ਫਗਵਾੜੇ ਤੋਂ, ਪਿੰਡ ਜਗਜੀਤਪੁਰ।
ਪਿੰਡ ਜਗਜੀਤਪੁਰ।
ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਸੀ, ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ?
ਮੈਨੂੰ ਸਿਰ ਦਰਦ ਬਹੁਤ ਰਹਿੰਦਾ ਸੀ, ਮੇਰਾ ਸਰਵਾਈਕਲ ਸੀ, ਮੇਰਾ ਲੀਵਰ ਬਹੁਤ ਖਰਾਬ ਸੀ। ਮੈਂ ਮਤਲਬ ਕੋਈ ਵੀ ਚੀਜ਼, ਬਿਸਕੁਟ ਤੱਕਰ ਵੀ ਨਹੀਂ ਖਾ ਸਕਦੀ ਸੀ ਕਿਸੇ ਵੀ ਜਾ ਕੇ।
ਸਰੀਰ 'ਚ ਦਰਦਾਂ ਹੁੰਦੀਆਂ ਸੀ?
ਮੇਰੇ ਸਰੀਰ 'ਚ ਬਹੁਤ ਦਰਦਾਂ, ਲੱਤਾਂ ਬਾਹਾਂ ਬਹੁਤ ਸੋਜਾ ਪਿਆ ਸੀ, ਬਾਹਾਂ ਉੱਤੇ ਨੂੰ ਚੱਕ ਵੀ ਨਹੀਂ ਹੁੰਦੀਆਂ ਸੀ।
ਓਕੇ।
10 ਕਰਮਾਂ ਮੈਂ ਤੁਰ ਵੀ ਨਹੀਂ ਸੀ ਸਕਦੀ।
ਤੁਰ ਨਹੀਂ ਸਕਦੇ ਸੀ, ਲੀਵਰ ਫੈਟੀ ਸੀ?
ਲੀਵਰ ਮੇਰਾ ਜਾਣੀ ਮਤਲਬ 70% ਜਾਣੀ ਮਤਲਬ ਡੈਡ ਸੀ, ਮੈਂ ਤੁਹਾਨੂੰ ਦੱਸਾਂ।
ਓਕੇ, ਜਾਣੀ ਲੀਵਰ ਜ਼ਿਆਦਾ ਫੈਟੀ ਸੀ?
ਹਾਂ।
ਸਰਵਾਈਕਲ?
ਸਰਵਾਈਕਲ ਸੀ ਤਾਂ।
ਔਰ ਸੋਜ ਪੈ ਜਾਣੀ?
ਸੋਜ ਪੈ ਜਾਣੀ ਮੇਰੇ ਬਹੁਤ।
ਔਰ ਬਾਹਾਂ ਨਾ ਚੱਕ ਹੋਣੀਆਂ?
ਬਾਹਾਂ ਵੀ ਨੀ ਚੱਕ ਹੁੰਦੀਆਂ ਸੀਗੀਆਂ। ਤਾਂ ਬਾਕੀ ਮੇਰੇ ਹਰ ਵੇਲੇ ਦਰਦਾਂ, ਸਰੀਰ ਇੰਨਾ ਦੁਖਦਾ ਸੀ, ਜਦ ਤੱਕ ਮੈਂ ਜਾਣੀ ਦਵਾਈ ਨਹੀਂ ਖਾਂਦੀ, ਜਦ ਤੱਕ ਮੈਂ ਉੱਠ ਨਹੀਂ ਸਕਦੀ ਸੀ। ਮੈਂ ਲੁਧਿਆਣੇ ਤੇ ਫਗਵਾੜੇ ਤੇ ਬੜੀ ਦਵਾਈ ਖਾਧੀ, ਤਾਂ ਹੁਣ ਜਾਣੀ ਮੈਨੂੰ ਫਰਕ ਆ ਇਹ।
ਇਹ ਜਿਹੜੀ ਪ੍ਰੋਬਲਮ ਤੁਹਾਨੂੰ ਸੀ, ਕਿੰਨੇ ਸਮੇਂ ਤੋਂ ਸੀ ਤੁਹਾਨੂੰ ਪ੍ਰੋਬਲਮ ਹੈ?
ਮੈਨੂੰ ਸਰਵਾਈਕਲ ਦੀ ਤਾਂ ਘੱਟ ਤੋਂ ਘੱਟ 25 ਸਾਲ, 20 ਸਾਲ ਦੀ ਸੀ।
20-25 ਸਾਲ ਦੀ ਪ੍ਰੋਬਲਮ ਸੀ?
25 ਸਾਲ ਦੀ ਸੀ।
ਓਕੇ।
ਸਿਰ ਦਰਦ ਦੀ ਵੀ ਬਹੁਤ ਚਿਰ ਦੀ ਸੀ, ਲੱਤਾਂ ਬਾਹਾਂ ਦੀ ਵੀ ਮੈਨੂੰ 10-15 ਸਾਲ ਤੋਂ ਸੀ।
ਯਾਨੀ ਕਿ ਇੰਨੇ ਸਮੇਂ ਤੁਸੀਂ ਮੈਡੀਸਨ ਯੂਜ਼ ਕਰਦੇ ਰਹੇ?
ਬਹੁਤ, ਮੈਂ ਜਿੱਥੇ ਜਿੱਥੇ ਦੱਸਿਆ ਲਗਾਤਾਰ ਦਵਾਈ ਬਹੁਤ ਖਾਧੀ।
ਕੋਈ ਰਿਜ਼ਲਟ ਨਹੀਂ ਮਿਲਿਆ?
ਮੈਨੂੰ ਕੋਈ ਰਿਜ਼ਲਟ ਨਹੀਂ ਮਿਲਿਆ।
ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਆ, ਇਹ ਵਰਤੇ ਆ, ਹੁਣ ਤੁਹਾਡੇ ਲਗਭਗ ਅੱਜ ਇੱਕ ਸਰਵਿਸ ਪੈਕ 50 ਦਿਨ ਦਾ ਪੂਰਾ ਹੋ ਚੁੱਕਾ ਆ। ਅੱਜ ਤੁਹਾਨੂੰ ਕਿਵੇਂ ਲੱਗਦਾ, ਕਿੰਨਾ ਕੁ ਫਰਕ ਆ?
ਹੁਣ ਤਾਂ 100% ਹੀ ਫਰਕ ਆ।
ਓਕੇ।
ਹਾਂਜੀ, ਹੁਣ ਤਾਂ ਚਲੋ ਮਾਲਕ ਦੀ ਕਿਰਪਾ ਨਾਲ ਰੋਟੀ ਪਾਣੀ ਵੀ ਖਾ ਲਈਦਾ, ਤੁਰ ਫਿਰ ਵੀ ਲਈਦਾ, ਕੰਮ ਵੀ ਕਰ ਲਈਦਾ ਆ। ਤਾਂ ਮੈਂ ਤਾਂ ਇਹੀ ਕਹੂੰਗੀ ਵੀ ਹਰ ਕੋਈ ਬੰਦਾ ਤੰਦਰੁਸਤ ਵੀ ਆ।
ਜਿਵੇਂ ਤੁਸੀਂ ਕਹਿੰਦੇ ਸੀ ਵੀ ਅੱਗੇ ਕੰਮ ਕਾਰ ਨਹੀਂ ਹੁੰਦਾ ਸੀ।
ਹਾਂਜੀ।
ਹੁਣ ਤੁਸੀਂ ਤਾਂ ਕਹਿੰਦੇ ਘਰ ਦਾ ਕੰਮ ਕਾਰ, ਅੱਜ ਤੱਕ ਪਸ਼ੂਆਂ ਨੂੰ ਪੱਠੇ ਵਗੈਰਾ ਵੀ ਪਾ ਲੈਂਦੇ ਆ।
ਹਾਂਜੀ, ਉਹ ਹਾਂ, ਕੰਮ ਤਾਂ ਕਰ ਲਈਦਾ।
ਜਿਹੜੇ ਘਰ ਦੇ ਨਾਰਮਲ ਸਾਰੇ ਕੰਮ ਕਰ ਲੈਂਦੇ ਆ।
ਬੱਚਾ ਵੀ ਚੱਕ ਲਈਦਾ ਆ, ਤਾਂ ਪੱਠੇ ਵੀ ਪਾ ਲਈਦਾ। ਅੱਗੇ ਤਾਂ ਬਾਹਾਂ ਤੇ ਗਲਾਸ ਵੀ ਨਹੀਂ ਚੱਕਿਆ ਜਾਂਦਾ ਸੀ।
ਓਕੇ।
ਹਾਂਜੀ ਹਾਂ।
ਤੇ ਮਤਲਬ ਲੀਵਰ ਕਿਵੇਂ ਹੁਣ ਤੁਹਾਡਾ?
ਹੁਣ ਸਹੀ।
ਦਰਦਾਂ ਵਗੈਰਾ?
ਹੁਣ ਦਰਦਾਂ ਸਭ ਕੁਝ ਸਹੀ ਆ।
ਤੇ ਕੋਈ ਮੈਡੀਸਿਨ ਯੂਜ਼ ਕੀਤੀ ਮੁੜ ਕੇ ਤੁਸੀਂ?
ਨਹੀਂ।
ਜਿੱਦਾਂ ਪਹਿਲਾਂ ਤੁਸੀਂ ਕਹਿੰਦੇ ਸੀ ਵੀ ਜਿਹਦੀ ਜ਼ਿਆਦਾ ਪ੍ਰੋਬਲਮ ਆਉਂਦੀ, ਹਫ਼ਤੇ ਵਿੱਚ ਇੱਕ ਜਾਂ ਦੋ ਵਾਰੀ ਤੁਹਾਨੂੰ ਟੀਕੇ ਲੱਗਦੇ ਸੀ।
ਟੀਕੇ ਲੱਗਦੇ ਸੀ ਮੇਰੇ। ਜ਼ਿਆਦਾ ਰਹਿੰਦਾ ਸੀ।
ਭੈਣੇ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਭਾਜੀ, ਮੈਂ ਇਹੀ ਕਹਿਣਾ ਚਾਹੂੰਗੀ ਵੀ ਮੇਰੇ ਮਦਰ ਨੂੰ ਜਦੋਂ ਦਾ ਮੇਰਾ ਵਿਆਹ ਹੋਇਆ ਆ, ਮੈਂ ਦੇਖ ਰਹੀ ਸੀ ਕਿ ਇਹਨਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਸੀ, ਬੀਪੀ ਲੋ ਰਹਿੰਦਾ ਸੀ, ਦਰਦਾਂ ਵਗੈਰਾ ਕਾਫੀ ਹੁੰਦੀਆਂ ਸੀ। ਇਹ ਥੋੜਾ ਜਿਹਾ ਕੰਮ ਕਰਦੇ ਸੀ ਤੇ ਪੈ ਜਾਂਦੇ ਸੀ, ਕਹਿ ਦੇਣਾ ਮੇਰੇ ਦਰਦਾਂ ਹੁੰਦੀਆਂ, ਮੇਰੇ ਤੋਂ ਹੁੰਦਾ ਨਹੀਂ। ਤੇ ਹੁਣ ਬੋਡੀ ਸਰਵਿਸ ਜੂਸ ਪੀਣ ਤੋਂ ਬਾਅਦ ਇਹਨਾਂ ਨੂੰ ਕਾਫੀ ਜ਼ਿਆਦਾ ਚੇਂਜ ਆਇਆ ਬੋਡੀ ਦੇ ਵਿੱਚ, ਦਰਦਾਂ ਵਗੈਰਾ ਘਟ ਗਈਆਂ ਨੇ, ਹੁਣ ਬਿਲਕੁਲ ਨਹੀਂ ਹੁੰਦੀਆਂ। ਬੀਪੀ ਦੇ ਇੰਜੈਕਸ਼ਨ ਜਿਹੜੇ ਇਹਨਾਂ ਨੂੰ ਹਫਤੇ ਦੇ ਵਿੱਚ ਜਾਣਾ ਹੀ ਪੈਂਦਾ ਸੀ ਰੈਗੂਲਰਲੀ, ਇਦਾਂ ਸੀ ਵੀ ਇੱਕ ਹਫਤੇ ਦੇ ਵਿੱਚ ਇੱਕ ਵਾਰ ਇਹਨਾਂ ਨੇ ਇੰਜੈਕਸ਼ਨ ਲੱਗਦੇ ਹੀ ਸੀ, ਦੋ ਇੰਜੈਕਸ਼ਨ ਇਹਨਾਂ ਦੇ, ਦੋ ਢਾਈ ਇੰਜੈਕਸ਼ਨ ਲੱਗਦੇ ਸੀ।
ਠੀਕ ਹੈ।
ਹੁਣ ਉਹਨਾਂ ਨੂੰ ਇਸ ਚੀਜ਼ ਤੋਂ ਬਿਲਕੁਲ ਰਿਲੀਫ ਆ ਬਿਲਕੁਲ ਇਹ ਠੀਕ ਨੇ। ਸਿਰ ਦਰਦ ਦੀ ਪ੍ਰੋਬਲਮ ਸੀ, ਉਹ ਵੀ ਬਿਲਕੁਲ ਸਹੀ ਆ। ਦਰਦਾਂ ਵੀ ਬਿਲਕੁਲ ਠੀਕ ਨੇ। ਜਿਹੜਾ ਇਹਨਾਂ ਦੇ ਸੋਜ ਪਈ ਹੋਈ ਸੀ ਬੋਡੀ ਦੇ ਵਿੱਚ, ਬਿਲਕੁਲ ਸਵੈਲਿੰਗ ਸੀ ਲੱਤਾਂ ਦੇ ਵਿੱਚ, ਬਾਹਾਂ ਦੇ ਵਿੱਚ, ਉਹ ਹੁਣ ਬਿਲਕੁਲ ਸਹੀ ਹੈ।
ਤੇ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਲੱਖਾਂ ਹੀ ਲੋਕ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਇਹੀ ਦੇਣਾ ਚਾਹੂੰਗੀ ਵੀ ਹਰੇਕ ਬੰਦਾ ਪਹਿਲਾਂ ਸੋਚਦਾ ਵੀ ਨਹੀਂ, ਇਹਨਾਂ ਜੂਸਾਂ ਦੇ ਨਾਲ ਕੀ ਬਣੇਗਾ, ਲੇਕਿਨ ਮੈਂ ਕਹੂੰਗੀ ਕਿ ਇੱਕ ਵਾਰ ਯੂਜ਼ ਕਰਕੇ ਜ਼ਰੂਰ ਦੇਖਣ। ਜੇ ਉਹਨਾਂ ਨੂੰ ਫਰਕ ਲੱਗੇ ਤਾਂ ਉਹ ਅਗਲਾ ਪੈਕ ਸ਼ੁਰੂ ਕਰਨ, ਕਿਉਂਕਿ ਇਹਦੇ ਨਾਲ ਫਰਕ ਜ਼ਰੂਰ ਮਹਿਸੂਸ ਹੁੰਦਾ ਹੈ।
Thank you.